ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਪਤੀ ਨਾਲ ਅਣਬਣ ਹੋਣ ਕਾਰਨ ਪਤਨੀ ਪਤੀ ਗਿਆ ਵਿਦੇਸ਼, ਪਤਨੀ ਨੇ ਆਪਣਾ ਉਜਾੜਿਆ ਘਰ ਇਸੇ ਹੀ ਨੂੰਹ ਵੱਲੋਂ ਉਜਾੜਿਆ ਅਤੇ ਲੁੱਟਿਆ ਆਪਣੇ ਹੀ ਸਹੁਰਿਆਂ ਦਾ ਘਰ। ਦਰਖਾਸਤਾਂ ਦੇਣ ਦੇ ਬਾਵਜੂਦ ਵੀ ਨੂੰਹ ਪਰਿਵਾਰ ਦੇ ਖਿਲਾਫ ਪੁਲਿਸ ਵੱਲੋਂ ਨਹੀਂ ਕੀਤੀ ਗਈ ਕੋਈ ਕਾਨੂੰਨੀ ਕਾਰਵਾਈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਚੱਕ ਤਾਮਕੋਟ ਵਿਖੇ ਇੱਕ ਨੂੰਹ ਵੱਲੋਂ ਆਪਣੇ ਪਤੀ ਨਾਲ ਅਣਬਣ ਰਹਿਣ ਕਰਕੇ ਪਹਿਲਾਂ ਆਪਣਾ ਉਜਾੜਿਆ ਘਰ ਅਤੇ ਪਤੀ ਗਿਆ ਵਿਦੇਸ਼, ਫਿਰ ਇਸੇ ਹੀ ਨੂੰਹ ਵੱਲੋਂ ਆਪਣੇ ਪੇਕੇ ਪਰਿਵਾਰ ਦੀ ਮਦਦ ਨਾਲ ਸਹੁਰੇ ਪਰਿਵਾਰ ਦਾ ਘਰ ਲੁੱਟ ਕੇ ਲੈ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਹਨਾਂ ਘਟਨਾ ਸੰਬੰਧੀ ਪੀੜਤ ਪਰਿਵਾਰ ਦੇ ਮੁਖੀ ਵੱਲੋਂ ਜਥੇਦਾਰ ਸੇਵਾ ਸਿੰਘ ਪਿੰਡ ਚੱਕ ਤਾਮਕੋਟ ਵੱਲੋਂ ਸਾਡੇ ਪੱਤਰਕਾਰ ਪ੍ਰਦੀਪ ਕੁਮਾਰ ਨੂੰ ਦੱਸਿਆ ਕਿ ਮੇਰੇ ਲੜਕੇ ਦੀ ਸ਼ਾਦੀ ਪੀਲੀਆਂ ਬੰਗਾ, ਜ਼ਿਲ੍ਹਾ ਹਨੂੰਮਾਨਗੜ੍ਹ ਵਿਖੇ ਪਿਛਲੇ ਸਮੇਂ ਦੌਰਾਨ ਹੋਈ ਸੀ ਅਤੇ ਸ਼ਾਦੀ ਤੋਂ ਬਾਅਦ ਹੀ ਉਹਨਾਂ ਦੀ ਅਣਬਣ ਰਹਿਣ ਲੱਗ ਹੋ ਗਈ, ਜਿਸ ਕਾਰਨ ਮੇਰਾ ਲੜਕਾ ਵਿਦੇਸ਼ ਨੂੰ ਤੁਰ ਗਿਆ। ਉਹਨਾਂ ਦੱਸਿਆ ਕਿ ਮੇਰੇ ਲੜਕੇ ਦੇ ਜਾਣ ਪਿੱਛੋਂ ਸਾਡੀ ਨੂੰਹ ਵੱਲੋਂ ਤਾਨਾ ਥਾਣਾ ਕਚਹਿਰੀਆਂ ਰਾਹੀਂ ਆਪਣਾ ਸਮਾਨ ਅਤੇ ਨਗਦੀ ਤਿੰਨ ਲੱਖ ਰੁਪਏ ਵੀ ਸਾਡੇ ਕੋਲੋਂ ਵਸੂਲ ਕਰ ਲੈਣ ਦੇ ਬਾਵਜੂਦ ਵੀ ਅਦਾਲਤ ਵਿੱਚੋਂ ਕੀਤੇ ਹੋਏ ਫੈਸਲੇ ਮੁਤਾਬਕ ਕੇਸ ਵਾਪਸ ਨਹੀਂ ਲਿਆ ਗਿਆ ਅਤੇ ਸਾਨੂੰ ਅੱਜ ਵੀ ਕੀਤਾ ਜਾ ਰਿਹਾ ਹੈ ਖੱਜਲ ਖੁਆਰ। ਉਹਨਾਂ ਦੱਸਿਆ ਕਿ ਤੇਈ ਸੱਤ ਅਤੇ ਚੌਵੀ ਸੱਤ ਦੀ ਦਰਮਿਆਨੀ ਰਾਤ ਨੂੰ ਇੱਕ ਦਰਜਨ ਅਣਪਛਾਤੇ ਵਿਅਕਤੀਆਂ ਨਾਲ ਸਾਡੀ ਨੂੰਹ ਵੱਲੋਂ ਟਰੈਕਟਰ ਟਰਾਲੇ ਸਮੇਤ ਸਾਡੇ ਘਰ ਅੰਦਰ ਦਾਖਲ ਹੋ ਗਏ ਅਤੇ ਅਸੀਂ ਡਰ ਦੇ ਮਾਰੇ ਘਰੋਂ ਭੱਜ ਗਏ। ਉਹਨਾਂ ਦੇ ਜਾਣ ਪਿੱਛੋਂ ਜਦ ਅਸੀਂ ਘਰ ਵਾਪਸ ਆਏ ਤਾਂ ਸਾਡੇ ਘਰ ਦੇ ਵਿੱਚੋਂ ਸਾਰਾ ਸਮਾਨ ਲੁੱਟ ਕੇ ਲੈ ਗਏ। ਬੈੱਡ, ਰਜਾਈਆਂ, ਨਗਦੀ ਅਤੇ ਸੋਨਾ ਆਦਿ ਵੀ ਆਪਣੇ ਨਾਲ ਲੈ ਗਏ ਅਤੇ ਜਾਂਦੇ ਹੋਏ ਗੁਟਕਾ ਸਾਹਿਬ ਅਤੇ ਗੁਰਬਾਣੀ ਦੀਆਂ ਪੋਥੀਆਂ ਨੂੰ ਧਰਤੀ ਉੱਪਰ ਸੁੱਟ ਕੇ ਬੁਰੀ ਤਰ੍ਹਾਂ ਘੋਰ ਬੇਅਦਬੀ ਵੀ ਕੀਤੀ ਗਈ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਅਤੇ ਥਾਣਾ ਲੱਖੇਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਵੀ ਪੁਲਿਸ ਨੂੰ ਸੂਚਨਾ ਦਿੱਤੀ, ਪਰ ਪੁਲਿਸ ਵੱਲੋਂ ਅਜੇ ਤੱਕ ਵੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧੀ ਜਦ ਥਾਣਾ ਲੱਖੇਵਾਲੀ ਦੇ ਐਸਐਚਓ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਕੁਝ ਹੀ ਦੇਰ ਬਾਅਦ ਇਸ ਮਸਲੇ ਨਾਲ ਸੰਬੰਧਿਤ ਗੱਲ ਕਰਕੇ ਤੁਹਾਨੂੰ ਦੱਸਦੇ ਹਾਂ, ਪਰ ਖਬਰ ਲਿਖੇ ਜਾਣ ਤੱਕ ਕਿਸੇ ਵੀ ਐਸਐਚਓ ਵਗੈਰਾ ਵੱਲੋਂ ਕੋਈ ਇਸ ਮਾਮਲੇ ਨਾਲ ਕੀਤੀ ਜਾ ਰਹੀ ਕਾਰਵਾਈ ਸੰਬੰਧੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਹਾਂਜੀ ਬਾਪੂ ਜੀ, ਇੱਥੇ ਕੀ ਨੁਕਸਾਨ ਕੀਤਾ ਤੁਹਾਡਾ ਜੀ?
ਇੱਥੇ ਨੁਕਸਾਨ ਇਹ ਕੀਤਾ ਜੀ, ਸਾਡੀ ਇਹ ਚਾਲੀ ਮਣ ਕਣਕ ਪਾਈ ਸੀ ਜੀ, ਆ ਡਰਮ ਇਹ ਸਾਰਾ ਵਿਹਲਾ ਕਰ ਗਏ ਜੀ।
ਹੂੰ ਹੂੰ ਅੱਛਾ।
ਹਾਂਜੀ, ਤੇ ਇੱਧਰ ਸਾਡੀ ਖਾਦ ਪਈ ਸੀਗੀ ਜੀ, ਖਾਦ ਵੀ ਸਾਰੀ ਚੱਕ ਕੇ ਲੈ ਗਏ।
ਹੂੰ
ਵੀਹ ਕੁਇੰਟਲ ਇੱਥੋਂ ਤੱਕ ਬਾਲਣ ਵੀ ਲੈ ਗਏ। ਆਹ ਇਹਨੇ ਪੈਕ ਕੀਤਾ ਪਿਆ ਬਾਲਣ ਜੀ, ਇਹ ਲੱਦਣ ਨੂੰ ਕਿਤੇ ਰਹਿ ਗਿਆ।
ਹੂੰ ਹੂੰ
ਸਾਰਾ ਸਮਾਨ ਇੱਥੋਂ ਲੈ ਗਏ ਜੀ। ਆ ਤੇਲ ਡਰਮ ਦੇ ਵਿੱਚ ਤੇਲ ਡਰਮ ਇਹ ਵੀ ਖਾਲੀ ਕਰਕੇ ਗਿਆ। ਤੇਲ ਡਰਮ ਭਰ ਕੇ ਰੱਖਿਆ ਸੀ ਅਸੀਂ ਝੋਨੇ ਵਾਸਤੇ ਪਹਿਲਾਂ।
ਅੱਛਾ, ਇੱਕ ਤਰ੍ਹਾਂ ਘਰ ਨੂੰ ਉਜਾੜ ਦਿੱਤਾ ਜੀ।
ਹਾਂਜੀ, ਬਿਲਕੁਲ ਸਾਰਾ ਖਤਮ ਕਰਤਾ ਜੀ।
ਠੀਕ ਹੈ।
ਹਾਂਜੀ।
ਗੱਲੇ ਦੇ ਵਿੱਚ ਰੱਖੇ ਹੋਏ ਸੀ ਮੇਰੇ ਦਸ ਤੋਲੇ ਸਿਆਉਣੇ ਦੇ ਤੇ ਪੈਸੇ ਵੀ ਪਏ ਸੀ ਕੁਛ ਕੈਸ਼, ਚਾਲੀ ਹਜ਼ਾਰ ਰੁਪਈਆ ਰੱਖਿਆ ਸੀ, ਉਹ ਵੀ ਲੈ ਗਈ, ਕੁਛ ਵੀ ਨਹੀਂ ਛੱਡਿਆ।
ਹੂੰ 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 ਅੱਛਾ, ਇਹ ਬੀਤੀ ਰਾਤ ਲੈ ਕੇ ਗਏ, ਜਾਣੀ ਤੇਈ ਤੇ ਚੌਵੀ ਦੀ ਦਰਮਿਆਨੀ ਰਾਤ ਨੂੰ ਇਹ ਘਟਨਾ ਵਾਪਰੀ।
ਹਾਂਜੀ ਹਾਂਜੀ, ਸਾਰਾ ਦਾ ਮਾਂ ਪਿਓ ਆਇਆ ਉੱਥੋਂ। ਹਾਂਜੀ ਹਾਂਜੀ।
ਤੁਹਾਡੇ ਕੋਲੋਂ ਪੁਲਿਸ ਰਾਹੀਂ ਸਭ ਕੁਝ ਲੈਣ ਦੇ ਬਾਵਜੂਦ ਵੀ ਇਹ ਮਗਰੋਂ ਜਿਹੜੀਆਂ ਹਰਕਤਾਂ ਜਾਰੀ ਹੈ।
ਹਾਂਜੀ ਹਾਂਜੀ, ਬਹੁਤ ਤੰਗ।
ਸਰਦਾਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸੇਵਾ ਸਿੰਘ ਹੈ ਜੀ।
ਸੇਵਾ ਸਿੰਘ ਜੀ, ਕੀ ਮਾਮਲਾ ਅੱਜ ਤੁਸੀਂ ਪ੍ਰੈਸ ਨੂੰ ਘਰੇ ਬੁਲਾਇਆ?
ਹਾਂਜੀ, ਸਾਡਾ ਮਾਮਲਾ ਇਹ ਹੈ ਵੀ ਤੇਈ ਚੌਵੀ ਦੀ ਦਰਮਿਆਨੀ ਰਾਤ ਨੂੰ ਸਾਡਾ ਸਾਰਾ ਸਮਾਨ ਇਹ ਲੱਦ ਕੇ ਲੈ ਗਏ ਹੈ।
ਕੌਣ ਲੈ ਗਿਆ?
ਹਾਂ, ਮੇਰੀ ਨੂੰਹ ਲੈ ਗਈ ਹੈ, ਇੱਕ ਦਰਜਨ ਵਿਅਕਤੀ ਬੰਦੇ ਘੱਟ ਤੋਂ ਘੱਟ ਨਾਲ ਆਏ ਸੀ ਜੀ।
ਹੂੰ। ਅੱਛਾ, ਇਹ ਮਾਮਲਾ ਕੀ ਹੈ, ਜੇ ਥੋੜ੍ਹਾ ਜਿਹਾ ਹੋਰ ਦਰਸ਼ਕਾਂ ਨੂੰ ਦੱਸਿਆ ਜਾਵੇ ਡੂੰਘਾਈ ਤੱਕ ਤਾਂ।
ਹਾਂਜੀ, ਇਹ ਮਾਮਲਾ ਇਹ ਹੈ, ਮੇਰਾ ਬੇਟਾ ਪੀਲੀ ਬੰਗਾ ਵਿਆਹਿਆ ਸੀਗਾ ਜੀ।
ਕਿੰਨਾ ਚਿਰ ਪਹਿਲਾਂ?
ਇਹ ਲਗਭਗ ਛੇ ਸਾਲ ਹੋ ਗਏ ਨੇ ਜੀ।
ਫੇਰ ਕੀ ਹੋਇਆ?
ਉਹ ਤੋਂ ਬਾਅਦ ਦਸ ਮਹੀਨੇ ਉਹ ਸਾਡੇ ਘਰੇ ਰਹੀ ਹੈ। ਦਸਾਂ ਮਹੀਨਿਆਂ ਦੇ ਵਿੱਚੋਂ ਮੇਰਾ ਬੇਟਾ ਬਾਹਰ ਜਾ ਵੜਿਆ, ਦਸਾਂ 'ਚੋਂ ਵੀ ਤਿੰਨ ਮਹੀਨੇ ਇੱਥੇ ਰਹੀ ਹੈ ਅਤੇ ਉਹਦੀ ਲੜਾਈ ਝਗੜਾ ਕਰਦੀ ਰਹੀ ਹੈ ਜੀ।
ਅੱਛਾ ਅੱਛਾ।
ਅਤੇ ਹਾਂ ਹਾਂਜੀ, ਮੇਰੇ ਬੇਟੇ ਨੂੰ ਧਮਕੀਆਂ ਬਾਹਰ ਦਿੱਤੀਆਂ ਵੀ ਇੱਥੇ ਆ ਕੇ ਮੈਂ ਤੈਨੂੰ ਮਰਵਾ ਦੂੰਗੀ।
ਹੂੰ ਬੇਟਾ ਬਾਹਰ ਗਿਆ ਹੋਇਆ? ਹੂੰ
ਸਾਡੇ ਕੋਲੇ ਬੰਦੇ ਲੈ ਕੇ ਆਉਂਦੇ, ਧੱਕੇ ਨਾਲ ਸਾਡਾ ਸਮਾਨ ਲਿਜਾਂਦੇ ਰਹੇ ਅਤੇ ਸਾਡੇ 'ਤੇ ਪਰਚਾ ਵੀ ਦਰਜ ਕਰਾਇਆ।
ਹੂੰ
ਉਸ ਦੇ ਦੌਰਾਨ ਵੀ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ। ਸਾਡੇ ਹੁਣ ਸੌਣ ਨੂੰ ਕੋਈ ਮੰਜਾ ਬਿਸਤਰਾ ਵੀ ਨਹੀਂ ਛੱਡਿਆ, ਸਭ ਕੁਛ ਉਹ ਸਾਡਾ ਲੈ ਕੇ ਪੇਟੀਆਂ ਵਗੈਰਾ ਵਿਹਲੀਆਂ ਕਰਤੀਆਂ ਸਾਰੀਆਂ।
ਹੂੰ ਤੇ ਜਦੋਂ ਇੰਨੀ ਸਮੱਸਿਆ ਤੁਹਾਡੇ ਲਈ ਖੜ੍ਹੀ ਕਰਦੀ ਸੀ, ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਸੰਬੰਧਿਤ ਉੱਚ ਅਧਿਕਾਰੀਆਂ ਨੂੰ ਕੋਈ ਚਿੱਠੀ ਲੈਟਰ ਆਦਿ ਨਹੀਂ ਦਿੱਤਾ ਸੀਗਾ ਵੀ ਸਾਨੂੰ ਇਸ ਸਮੱਸਿਆ ਤੋਂ ਰਾਹਤ ਦਵਾਈ ਜਾਵੇ?
ਹਾਂ ਹਾਂਜੀ, ਅਸੀਂ ਸਾਰਾ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਜੀ, ਅਤੇ ਲੱਖੇ ਵਾਲੇ ਤਾਂ ਪਤਾ ਨਹੀਂ ਅਸੀਂ ਕਿੰਨੀਆਂ ਕੁ ਦਰਖਾਸਤਾਂ ਦਿੱਤੀਆਂ, ਸਾਡੀ ਸੁਣਵਾਈ ਕੋਈ ਨਹੀਂ।
ਕਿਹੜੇ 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 ਜ਼ਿਲ੍ਹੇ ਦੇ ਐਸ ਐਸ ਪੀ ਨੂੰ ਐਪਲੀਕੇਸ਼ਨ?
ਮੁ ਸ੍ਰੀ ਮੁਕਤਸਰ ਸਾਹਿਬ ਜੀ।
ਮੁਕਤਸਰ ਸਾਹਿਬ। ਅੱਛਾ, ਤੇ ਐਸ ਐਚ ਓ ਨੂੰ ਕਿੱਥੇ, ਥਾਣਾ ਕਿਹੜੇ 'ਚ?
ਹਾਂਜੀ ਹਾਂਜੀ ਹਾਂਜੀ। ਐਸ ਐਚ ਥਾਣਾ ਲੱਖੇ ਵਾਲੇ ਤੇ, ਪਰ ਅੱਜ ਤੱਕ ਪੁਲਿਸ ਡੂਢ ਸਾਲ ਹੋ ਗਿਆ ਸਾਡੇ ਘਰੇ ਪੁਲਿਸ ਕੋਈ ਨਹੀਂ ਆਈ ਜੀ।
ਅੱਛਾ।
ਅਸੀਂ ਇੱਥੋਂ ਦੀ ਜਿਹੜੀ ਕੈਬਨਿਟ ਦੀ ਬਲਜੀਤ ਕੌਰ, ਉਹਨੂੰ ਮੈਂ ਦੋ ਵਾਰੀ ਮਿਲਿਆ ਵੀ ਮੇਰੇ ਗ੍ਰੰਥ ਪੋਥੀਆਂ ਮੇਰੇ ਘਰੋਂ ਚੁਕਾਏ ਜਾਣ, ਮੇਰੀ ਉਹਨੇ ਵੀ ਕੋਈ ਗੱਲ ਨਹੀਂ ਸੁਣੀ।
ਹੂੰ ਅੱਛਾ, ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂਜੀ। ਅਸੀਂ ਪੰਜਾਬ ਦੇ ਮੁੱਖ ਮੰਤਰੀ ਚਾਹੁੰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਜਾਨ ਮਾਲ ਨੂੰ ਖਤਰਾ, ਸਾਨੂੰ ਕਦੋਂ ਵੀ ਆ ਕੇ ਮਰਵਾ ਸਕਦੇ ਆ ਜੀ।
ਧੰਨਵਾਦ।